ਇਸ ਵੇਲੇ ਪਿੰਡ ਸ਼ਫੀਪੁਰ ਮੌਜੂਦ ਆ। ਮੇਰੇ ਪਿੱਛੇ ਹਾਲਾਤ ਇੱਕ ਸ਼ਮਸ਼ਾਨ ਘਾਟ ਦੇ, ਜਿੱਥੇ ਹੰਸਰਾਜ ਹੰਸ ਦੀ ਧਰਮ ਪਤਨੀ ਰੇਸ਼ਮ ਹੰਸ, ਉਹਨਾਂ ਦੀ ਮ੍ਰਿਤਕ ਦੇਹ ਨੂੰ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਹੁਣ ਅਗਨ ਭੇਟ ਕੀਤਾ ਜਾਣ ਲੱਗਿਆ। ਇਸ ਪੂਰੀ ਪ੍ਰਕਿਰਿਆ ਦੇ ਵਿੱਚ ਪਰਿਵਾਰਕ ਜੀ ਮੌਜੂਦ ਨੇ। ਦੱਸ ਦਈਏ ਕਿ ਹੰਸਰਾਜ ਹੰਸ ਦੇ ਦੋਵੇਂ ਬੇਟੇ ਇੱਥੇ ਮੌਜੂਦ ਨੇ, ਬਾਕੀ ਲੋਕ ਵੀ ਸਮਰਥਕ, ਚਾਹਣ ਵਾਲੇ ਔਰ ਪਰਿਵਾਰਕ ਜੀ ਸਾਰੇ ਪਿੰਡ ਦੇ ਵਿੱਚ ਮੌਜੂਦ ਨੇ। ਜੱਦੀ ਪਿੰਡ ਹੰਸਰਾਜ ਹੰਸ, ਜਿੱਥੇ ਪਰਿਵਾਰਕ ਜੀ ਮੌਜੂਦ ਨੇ। ਮੇਰੇ ਸਾਹਮਣੇ ਫਿਲਹਾਲ ਅਗਨ ਭੇਟ ਕਰਨ ਦੀ ਤਿਆਰੀ, ਅਰਦਾਸ ਹੋ ਹਟੀ ਹੈ ਤੇ ਅਰਦਾਸ ਹੋਣ ਤੋਂ ਬਾਅਦ ਹੁਣ ਅਗਨ ਭੇਟ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਸਿਆਸੀ ਲੀਡਰ ਵੀ ਮੌਜੂਦ ਨੇ ਔਰ ਇੰਡਸਟਰੀ ਦੇ ਲੋਕ ਵੀ ਇਸ ਹਾਦਸੇ ਦੇ ਵਿੱਚ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਪਹੁੰਚੇ ਨੇ।
ਗੁਰਵਿੰਦਰ,
ਸਾਹਮਣੇ ਯੁਵਰਾਜ ਤੇ ਨਵਰਾਜ ਹੰਸ ਦੋਵੇਂ ਨਜ਼ਰ ਆ ਰਹੇ ਨੇ। ਪਰਿਵਾਰਕ ਜੀ ਵੀ ਇੱਥੇ ਮੌਜੂਦ ਨੇ।
ਬਾਬਾ ਜੀ ਕੀ ਕਰਨਗੇ ਅਰਦਾਸ। ਬਾਬਾ ਜੀ।
ਹਲੇ ਉਮਰ ਨਹੀਂ ਸੀ ਜਾਣ ਵਾਲੀ, ਅਚਾਨਕ ਚਲ ਗਏ ਨੇ ਸਾਨੂੰ ਛੱਡ ਕੇ। ਬਹੁਤ ਮਾੜਾ ਕੰਮ ਹੈ ਤੇ ਮੇਰੇ ਵੀਰਾਂ ਨੂੰ ਵੀ ਮਹਾਰਾਜ ਹਿੰਮਤ ਦੇਵੇ ਤੇ ਬਸ ਸ਼ਬਦ ਨਹੀਂ ਨਿਕਲਦੇ ਜੀ ਮੂੰਹ ਚੋਂ।
ਤੁਸੀਂ ਬਹੁਤ ਪੁਰਾਣੇ ਇਹਨਾਂ ਦੇ ਪਰਿਵਾਰ ਦੇ ਨਾਲ
ਬਹੁਤ ਬਚਪਨ ਤੋਂ, ਬਚਪਨ ਤੋਂ ਜੀ, ਹਾਂਜੀ।
ਕੋਈ ਯਾਦ ਸਾਂਝੀ ਕਰਨੀ ਚਾਹੋਗੇ?
ਯਾਦ ਸਾਂਝੀ ਜਿੱਦਾਂ ਜਦੋਂ ਵੀ ਮਿਲਣਾ ਮੈਂ ਭਾਜੀ ਨੂੰ, ਅਸੀਂ ਦਿੱਲੀ ਵੀ ਖਾਨ ਮਾਰਕੀਟ ਇਕੱਠੇ ਹੋਣਾ, ਆਂਟੀ ਨਾਲ ਗੱਲ ਹੋਇਆ ਕਰਨੀ ਫੋਨ ਤੇ, ਕਿਉਂਕਿ ਅਸੀਂ ਦਿੱਲੀ ਜ਼ਿਆਦਾ ਟਾਈਮ ਇਕੱਠੇ ਸਪੈਂਡ ਕੀਤਾ। ਯਾਦਾਂ ਬਸ ਆਸ਼ੀਰਵਾਦ ਹੀ ਲਿਆ ਜੀ ਇਹਨਾਂ ਕੋਲੋਂ, ਆਸ਼ੀਰਵਾਦ ਹੀ ਲਏ ਨੇ। ਬਹੁਤ ਪਿਆਰ ਮਿਲਿਆ, ਬਹੁਤ ਪਿਆਰ ਮਿਲਿਆ, ਪਰ ਅਚਾਨਕ ਜਿਹੜਾ ਧੋਖਾ ਮਿਲਿਆ ਸਾਨੂੰ ਅੱਜ, ਇਹਦੀ ਭਰਪਾਈ ਨਹੀਂ ਹੋਣੀ। ਮਹਾਰਾਜ ਹਿੰਮਤ ਦੇਵੇ ਸਾਨੂੰ।
ਬਹੁਤ ਅਫਸੋਸ ਹੈ ਕਿ ਪੰਜਾਬੀ ਦੇ ਉੱਘੇ ਗਾਇਕ, ਰਾਜ ਗਾਇਕ, ਸਾਬਕਾ ਮੈਂਬਰ ਪਾਰਲੀਮੈਂਟ ਸ੍ਰੀ ਹੰਸਰਾਜ ਹੰਸ ਦੇ ਧਰਮ ਪਤਨੀ ਸਾਡੇ ਸਤਿਕਾਰਯੋਗ ਭੈਣ ਜੀ ਰੇਸ਼ਮ ਕੌਰ ਜੀ ਅਕਾਲ ਚਲਾਣਾ ਕਰ ਗਏ। ਔਰ ਮੈਂ ਸਮਝਦਾ ਕਿ ਇਸ ਸਾਰੇ ਹੀ ਹੰਸ ਪਰਿਵਾਰ ਵਾਸਤੇ ਬਹੁਤ ਵੱਡਾ ਸਦਮਾ, ਉਮਰ ਦੇ ਇਸ ਪੜਾਅ ਦੇ ਵਿੱਚ ਜੀਵਨ ਸਾਥੀ ਦਾ ਚਲੇ ਜਾਣਾ, ਔਰ ਖਾਸ ਕਰਕੇ ਉਸ ਜੀਵਨ ਸਾਥੀ ਦਾ ਜਿਹਦੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬੜੀ ਵੱਡੀ ਘਾਲਣਾ, ਤਪੱਸਿਆ ਔਰ ਜਿਹਦੀਆਂ ਅਰਦਾਸਾਂ ਸਦਕਾ ਏਡੀ ਉੱਚੇ ਸਥਾਨ ਦੇ ਉੱਤੇ ਪਹੁੰਚੇ, ਇਸ ਮੋੜ ਤੇ ਉਹਦਾ ਜਾਣਾ ਬਹੁਤ ਹੰਸ ਜੀ ਵਾਸਤੇ ਦੁਖਦਾਈ, ਔਰ ਬੱਚਿਆਂ ਵਾਸਤੇ ਮਾਂ ਦਾ ਚਲੇ ਜਾਣਾ ਇਹ ਉਸ ਤੋਂ ਵੀ ਵੱਡਾ ਵਿਛੋੜਾ। ਇਸ ਕਰਕੇ ਬਹੁਤ ਵੱਡਾ ਸਦਮਾ ਹੈ, ਪਰ ਗੁਰੂ ਦੇ ਭਾਣੇ ਦੇ ਵਿੱਚ ਹੈ। ਮਹਾਰਾਜ ਅੱਗੇ ਅਰਦਾਸ ਹੈ ਕਿ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਹੌਸਲਾ ਦੇਵੇ ਪਰਿਵਾਰ।
ਠੀਕ। ਠੀਕ ਹੈ, ਰਿਕੂ ਸਾਹਿਬ ਤੁਸੀਂ।
ਬਹੁਤ ਅਫਸੋਸ ਹੈ, ਸਾਡੇ ਹਿੰਦੁਸਤਾਨ ਦੀ ਜਿਹੜੀ ਵੱਡੀ ਸ਼ਖਸੀਅਤ ਹੈ ਸ਼੍ਰੀ ਹੰਸਰਾਜ ਹੰਸ ਜੀ, ਜਿਨ੍ਹਾਂ ਨੇ ਪੰਜਾਬ ਔਰ ਪੰਜਾਬੀਅਤ ਦਾ ਨਾਮ ਹੈ ਜਿਹੜਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅੱਗੇ ਵਧਾਇਆ। ਅੱਜ ਉਹਨਾਂ ਦੇ ਧਰਮ ਪਤਨੀ ਰੇਸ਼ਮ ਕੌਰ ਜੀ, ਸਾਡੇ ਬਹੁਤ ਸਤਿਕਾਰਯੋਗ ਭੈਣ ਜੀ, ਅੱਜ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਚਲੇ ਗਏ ਆ। ਮੈਂ ਸਮਝਦਾ ਕਿ ਹੰਸਰਾਜ ਹੰਸ ਜੀ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਰੋਲ ਸੀਗਾ ਔਰ ਅੱਜ ਸਾਰੇ ਲੋਕ ਹੈ ਜਿਹੜੇ ਵੱਡੀ ਗਿਣਤੀ ਦੇ ਵਿੱਚ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਏ ਆ। ਇਹ ਇਸ ਗੱਲ ਨੂੰ ਪ੍ਰਮਾਣਿਤ ਕਰਦਾ ਕਿ ਹੰਸਰਾਜ ਹੰਸ ਜੀ ਨੇ ਸਮਾਜ ਦੇ ਵਿੱਚ ਚੰਗੀ ਸਾਂਝ ਬਣਾਈ ਹੈ, ਪਿਆਰ ਬਣਾਇਆ ਔਰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਵਿਛੜੀ ਹੋਈ ਆਤਮਾ ਦੇ ਚਰਨਾਂ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਦਾ।
ਠੀਕ ਹੈ, ਭੰਡਾਰੀ ਸਾਹਿਬ।
ਨਹੀਂ ਲਾਓ।
ਅੱਜ ਬੜੇ ਅਫਸੋਸ ਨਾਲ ਆਪਣੇ ਵੀਰ ਹੰਸਰਾਜ ਹੰਸ ਜੀ ਦੀ ਜੋ ਧਰਮ ਪਤਨੀ ਦਾ ਦੇਹਾਂਤ ਹੋਇਆ, ਅਸੀਂ ਕ੍ਰਿਮੇਸ਼ਨ ਗਰਾਊਂਡ 'ਚ ਖੜ੍ਹੇ ਹਾਂ। ਸਾਰੀਆਂ ਪਾਰਟੀਆਂ, ਸਾਰੀਆਂ ਸੰਸਥਾਵਾਂ ਇਹੀ ਪ੍ਰਾਰਥਨਾ ਕਰਦੇ ਆ ਕਿ ਉਸ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਵਾਸ ਹੋਵੇ। ਜਿਸ ਢੰਗ ਨਾਲ ਹੰਸਰਾਜ ਹੰਸ ਜੀ ਨੇ ਸਮਾਜ ਦੀ, ਧਰਮ ਦੀ ਸੇਵਾ ਕੀਤੀ ਹੈ, ਉਹ ਜ਼ਰੂਰ ਪ੍ਰਮਾਤਮਾ ਸਾਡੀ ਬੇਨਤੀ ਨੂੰ ਕਬੂਲ ਕਰੇਗਾ ਔਰ ਇਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇਗਾ, ਐਸੀ ਪ੍ਰਾਰਥਨਾ ਹੈ।
ਅੱਜ ਬਹੁਤ ਹੀ ਦੁੱਖ ਦੀ ਘੜੀ ਹੈ। ਰਾਜ ਗਾਇਕ ਹੰਸਰਾਜ ਹੰਸ ਸਾਡੀ ਪਾਰਟੀ ਦੇ ਬਹੁਤ ਹੀ ਸੀਨੀਅਰ ਲੀਡਰ ਹੈ, ਮੈਂਬਰ ਪਾਰਲੀਮੈਂਟ ਰਹੇ ਆ। ਅੱਜ ਉਹਨਾਂ ਜੀਵਨ ਸਾਥੀ ਸਾਰਿਆਂ ਨੂੰ ਅਲਵਿਦਾ ਕਹਿ ਗਿਆ। ਅਸੀਂ ਈਸ਼ਵਰ ਅੱਗੇ ਪ੍ਰੇ ਕਰਾਂਗੇ ਕਿ ਦਿਵੰਗਤ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਔਰ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਥੋੜਾ ਥੋੜਾ ਪਿੱਛੇ ਨੂੰ ਹੋਰ ਹੋ ਜਾਓ।
ਸਾਰੇ ਗੁਰਦੁਆਰਾ ਸਾਹਿਬ ਜੀ ਕਿਰਪਾ ਕਰਨੀ, ਨਾਲ ਹੀ ਲੰਗਰ ਦਾ।
ਆਜੋ ਆਜੋ ਬਾਈ ਜੀ, ਆਜੋ।
ਥੋੜੇ ਹੋਰ ਪਿੱਛੇ ਹੋ ਜੀ।
ਨਹੀਂ, ਇੱਥੇ ਕਰ ਚਲ, ਉਹ ਸਾਹਮਣੇ ਗੱਲ ਕਰ ਲੈਣੀ ਆਪਾਂ 2 ਮਿੰਟ।
ਭਾਈ ਨੰਗੀ ਚੱਲੋ।
ਅਸੀਂ ਹੋਣਾ ਖੱਜਲ।
ਚਲੋ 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 ਸਰ, ਚਲੋ ਚਲੋ ਚਲੋ।
ਬਾਕੀ ਨਹੀਂ, ਐਫਰਟਸ ਆ।
ਹੋਣ ਤੋਂ ਖੱਜਲ ਮੈਨੂੰ।
ਕਈ ਵਾਰ ਅਗਲਾ ਇਰੀਟੇਟ ਹੋ ਜਾਂਦਾ ਹੁੰਦਾ ਭਰਾਵਾ, ਹੋਰ ਨਹੀਂ ਕੋਈ ਗੱਲ। ਭਾਈ ਸੈੱਟ ਕਰ, ਸੈੱਟ।
ਬਾਹਰ ਹੀ ਬਹਿ ਜਾਂਦੇ।
ਜਬ ਸਰਾਗ ਹੋਇ ਦਾਈ ਦਾਇਆ ਮਿਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰਾ। ਕਰਮ ਆਪੋ ਆਪਣੇ
ਸ੍ਰੀ ਵਾਹਿਗੁਰੂ ਸਾਹਿਬ ਜੀਓ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤਿੰਨੇ ਤਾਪ ਨਿਵਾਰਨ ਹਾਰਾ, ਦੁਖ ਹਰਤਾ ਸੁਖ ਰਾਸ, ਤਾ ਕੋ ਬਿਘਨ ਨਾ ਕੋਈ ਲਾਗੇ ਜਾ ਕੇ ਪ੍ਰਭ ਅਗੈ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਪ੍ਰਥਮਾ ਭਗਵਤੀ ਸਿਮਰ ਕੈ। ਗੁਰੂ ਨਾਨਕ ਲੈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸਾ ਹੋਏ ਸਹਾਇ, ਅਰਜਨ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਇ ਸਹਾਇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਮਹਾਰਾਜ ਜੀਓ। ਸਭ ਥਾਈ ਹੋਇ ਸਹਾਇ ਦਸਵਾਂ ਪਾਤਸ਼ਾਹ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਦਰਸ਼ਨ ਦਾਤਾ ਧਿਆਨ ਕਰਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਪੰਜਾਂ ਪਿਆਰਿਆਂ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਜਿਤਿ ਆਵੈ ਜਿਤਿ ਆਵਣ ਕਾ ਸਦਕਾ ਸਰਬ ਸੁਖ ਹੋਈ, ਜਹਾਂ ਜਹਾਂ ਖਾਲਸਾ ਜੀ ਸਾਹਿਬ ਦਾ ਕਾਰ ਉਚਾਰਿਆ। ਦੇਗ ਤੇਗ ਫਤਿਹ ਬੰਦਗੀ ਪੈ ਪੰਥ ਕੀ ਜੀਤ ਸ੍ਰੀ ਸਾਹਿਬ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ, ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸੁਖ ਦਾਨ, ਭਰੋਸਾ ਦਾਨ, ਦਾਤਾ ਸਰਦਾਰ ਨਾਮ ਦਾਨ, ਸ੍ਰੀ ਅੰਮ੍ਰਿਤਸਰ ਧਰਮ ਜੈ ਖਾਲਸਾ ਸਾਹਿਬ ਬੋਲੇ ਸ੍ਰੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਮਤ ਕਰਾਵੈ ਆਪ, ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਇ ਕਰਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਾ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦਾਰ ਤੇ ਸੇਵਾ ਸੰਭਾਲ ਨਾਲ ਆਪਣੇ ਪਿਆਰੇ ਖਾਲਸਾ ਪੰਥ ਨਿਮਾਣਿਆਂ ਕੇ ਮਾਣ, ਸਤਿਗੁਰੂ ਨਿਤਾਣਿਆਂ ਕੇ ਤਾਣ, ਨਿਯੋਗਿਆਂ ਕੀ ਓਟ ਸੱਚੇ ਪਿਤਾ। ਧੰਨ ਧੰਨ ਸ੍ਰੀ ਰੇਸ਼ਮ ਕੌਰ ਜੀ, ਜਿੰਨੀ ਕੁ ਆਪ ਨੇ ਸਵਾਸਾ ਪੂੰਜੀ ਬਖਸ਼ਿਸ਼ ਕੀਤੀ ਮਹਾਰਾਜ, ਝੋਲੀ ਭੋਲੇ ਚਰਨਾਂ ਜਾ ਮਹਾਰਾਜ ਬਖਸ਼ੇ। ਉਹਨਾਂ ਦੇ ਸਾਰੇ ਪਰਿਵਾਰ ਦੇ ਵੱਲੋਂ ਇਸ ਟਾਈਮ ਬੀਬੀ ਰੇਸ਼ਮ ਕੌਰ ਦੇਹ ਨੂੰ ਇਸ ਟਾਈਮ ਸ਼ਮਸ਼ਾਨ ਘਾਟ ਵਿਖੇ ਅਗਨੀ ਭੇਟ ਕੀਤੀ ਗਈ। ਮਹਾਰਾਜ, ਬ੍ਰਹਮਿਕ ਸੰਗਤਾਂ ਨੇ ਗੁਰਦੁਆਰਾ ਸਾਹਿਬ ਵਿਖੇ ਹਾਜ਼ਰੀ ਭਰੀ। ਮਹਾਰਾਜ, ਇਸ ਟਾਈਮ ਲਾਹਣੀ ਜਾਪਣੇ ਕਰੋ। ਮਹਾਰਾਜ, ਆਪ ਦੀ ਬਾਣੀ ਪੜ੍ਹੀ ਸੁਣੀ ਸੱਚਖੰਡ ਵਿੱਚ ਪ੍ਰਵਾਨ ਕਰਨੀ ਮਹਾਰਾਜ ਜੀ। ਨਗਰ ਖੇੜੇ ਸੁੱਖ ਰੱਖਣੇ, ਦੇਸਾਂ ਪ੍ਰਦੇਸਾਂ ਸਹਾਇਤਾ ਕਰਨੀ, ਸਰਬੱਤ ਦਾ ਭਲਾ ਕਰਨਾ। ਆਪ ਦੀਆਂ ਸੰਗਤਾਂ ਨੇ ਆਪ ਦੇ ਚਰਨਾਂ ਵਿੱਚ ਹਾਜ਼ਰੀ ਭਰੀ, ਆਪ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਲਾਉਣੇ ਮਹਾਰਾਜ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਆਪ ਦੀ ਬਾਣੀ ਪੜ੍ਹਦੀਆਂ, ਸੇਵਾਦਾਰਾਂ ਕੋਲ ਸੇਵਾ ਕਰਦੀਆਂ, ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾਂ।
ਆਏਗਾ ਰੋਸ ਕਿਸੈ ਸਿਉ ਕੀਜੈ, ਗੁਰਮੁਖ ਹੋਵੈ ਸੋ ਭਾਣਾ ਮੰਨੈ, ਸਹਿਜੇ ਹਰ ਰਸ ਪੀਜੈ। ਦਾਸ ਦਾਸ ਲਾਲਿਓ ਰਸਨਾ ਰਾਮ ਲਵੀਜੈ। ਸੱਜਣ ਸੱਚਾ ਪਾਤਸ਼ਾਹ, ਬਿਨ ਸਾਹਾਂ ਜੇ ਸਾਹ, ਜਿਸ ਪਾਸ ਬੈਠਿਆ ਸੋ ਹੀਰੈ, ਸਭਨਾ ਦਾ ਵੇਸਾਹ। ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸ਼੍ਰੀ ਹੰਸ ਰਾਜ ਹੰਸ ਜੀ ਸਮੂਹ ਪਰਿਵਾਰ ਦੇ ਵੱਲੋਂ ਕਿ ਸਾਰੇ ਜੋ ਪਿੰਡ ਦੇ ਵਿੱਚ ਉਹਨਾਂ ਵੱਲੋਂ ਪਾਰਕ ਬਣਾਇਆ ਗਿਆ ਹੈ, ਜੋ ਹਵੇਲੀ ਹੈ, ਉੱਥੇ ਪਹੁੰਚ ਕੇ ਗੁਰੂ ਕਾ ਲੰਗਰ ਛਕਣ ਦੀ ਕਿਰਪਾਲਤਾ ਕਰੋ ਜੀ। ਸ਼੍ਰੀ ਹੰਸ ਰਾਜ ਹੰਸ ਸਮੂਹ ਪਰਿਵਾਰ ਦੇ ਵੱਲੋਂ ਬੇਨਤੀ ਹੈ ਕਿ ਜੋ ਗੁਰੂ ਕਾ ਲੰਗਰ ਤਿਆਰ ਕੀਤਾ ਗਿਆ ਹੈ, ਸਭ ਨੇ ਗੁਰੂ ਕਾ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।